ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਹਿੰਦਰ ਕੌਰ, reiki ਮਾਸਟਰ। ਅੱਜ ਦੀ ਵੀਡੀਓ ਦੇ ਵਿੱਚ ਮੈਂ Ho'oponopono Prayer ਬਾਰੇ ਦੱਸਾਂਗੀ। ਇਹ ਇੱਕ Hawaiian prayer ਹੈ। ਇਸ ਦੀਆਂ ਚਾਰ ਲਾਈਨਾਂ ਨੇ: I am sorry, please forgive me, thank you, I love you. ਇਹ ਇੱਕ ਫੋਰਗਿਵਨੈਸ ਪ੍ਰੇਅਰ ਹੈ। ਇਸ ਨੂੰ ਅਸੀਂ ਜਿੱਦਾਂ ਗੀਤਾ ਦੇ ਵਿੱਚ ਕ੍ਰਿਸ਼ਨ ਭਗਵਾਨ ਨੇ ਕਿਹਾ ਹੈ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਬਿਲਕੁਲ ਸਹੀ। ਜਿੱਦਾਂ ਦਾ ਸਾਡਾ ਦ੍ਰਿਸ਼ਟੀ ਹੋਏਗੀ, ਭਾਵ ਨਜ਼ਰੀਆ ਹੋਏਗਾ, ਸੰਸਾਰ ਸਾਨੂੰ ਉਸੇ ਤਰ੍ਹਾਂ ਦਾ ਦਿਖਾਈ ਦੇਗਾ। ਜੇ ਅਸੀਂ ਆਪਣੇ ਆਪ ਨੂੰ ਹੀਲ ਕਰ ਲਾਂਗੇ ਤਾਂ ਅਸੀਂ ਸਾਡੇ ਆਸ-ਪਾਸ ਦੇ ਲੋਕ ਵੀ ਹੀਲ ਹੋ ਜਾਣਗੇ, ਸਾਡੇ ਆਸ-ਪਾਸ ਦਾ ਮਾਹੌਲ ਵੀ ਠੀਕ ਹੋ ਜਾਏਗਾ ਆਪੇ। ਕਹਿੰਦੇ, many problems one solution is Ho'oponopono. ਕਈ ਸਾਡੀ ਜ਼ਿੰਦਗੀ ਦੇ ਵਿੱਚ, ਸਹੀ ਹੈ, ਕਈ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਨੇ, ਸਮੱਸਿਆਵਾਂ ਹੁੰਦੀਆਂ ਨੇ, ਜੌਬ ਦੀ ਪ੍ਰੋਬਲਮ, ਪ੍ਰਮੋਸ਼ਨ ਦੀ, ਮਨੀ ਦੀ ਪ੍ਰੋਬਲਮ, ਬੱਚਿਆਂ ਦੀ ਕੋਈ ਪ੍ਰੋਬਲਮ, ਇਸ ਤਰ੍ਹਾਂ ਦੀਆਂ ਜੀਵਨ ਨਾਲ ਸੰਬੰਧਿਤ, ਲਾਈਫ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਲਾਈਫ ਦੇ ਵਿੱਚ ਹੁੰਦੀਆਂ ਨੇ। ਉਹਨਾਂ ਵਾਸਤੇ ਇਹ ਪ੍ਰੇਅਰ ਸਹੀ ਹੈ। ਇਸ ਦੀ ਜਿਹੜੀ ਪਹਿਲੀ ਲਾਈਨ ਆ, ਉਹ ਹੈ I am sorry. I am sorry ਅਸੀਂ ਕਿਸ ਨੂੰ ਕਹਿਣਾ ਹੈ? ਅਸੀਂ ਯੂਨੀਵਰਸ ਨੂੰ ਕਹਿ ਰਹੇ ਹਾਂ, ਪਰਮਾਤਮਾ ਨੂੰ ਕਹਿ ਰਹੇ ਹਾਂ I am sorry. ਕਿਸ ਵਾਸਤੇ ਕਹਿ ਰਹੇ ਹਾਂ ਸੌਰੀ? ਕਿ ਜੋ ਮੈਥੋਂ ਗਲਤੀਆਂ ਹੋ ਗਈਆਂ ਨੇ, ਉਹ ਸਭ ਦੀ ਜ਼ਿੰਮੇਵਾਰੀ ਮੈਂ ਲੈਣੀ ਆ, ਆਪਣੇ ਉੱਪਰ, ਖੁਦ ਤੇ ਆਪਣੇ ਉੱਪਰ ਲੈਣੀ ਆ। ਕਿਸੇ ਨੂੰ ਬਲੇਮ ਕਰਨਾ ਬੰਦ ਕਰੋ, ਕ੍ਰਿਟੀਸਾਈਜ਼ ਕਰਨਾ ਬੰਦ ਕਰੋ। ਸਿਰਫ ਤੇ ਸਿਰਫ ਕਹੋ, ਇਹ ਸਭ ਜ਼ਿੰਮੇਵਾਰੀ ਮੇਰੀ ਹੈ, ਮੇਰੀਆਂ ਗਲਤੀਆਂ ਜਾਂ ਮੇਰੀ ਨੈਗੇਟਿਵ ਸੋਚ ਕਰਕੇ ਇਹ ਅੱਜ ਜੋ ਸਿਚੁਏਸ਼ਨ ਬਣ ਗਈ ਹੈ, ਇਹ ਮੇਰੀ ਗਲਤੀ ਕਰਕੇ ਬਣੀ ਹੈ। ਇਸ ਕਰਕੇ ਕਹੋ ਯੂਨੀਵਰਸ ਨੂੰ, ਫੀਲ ਕਰਦੇ ਹੋਏ, ਮਨ ਤੋਂ ਮਹਿਸੂਸ ਕਰਦੇ ਹੋਏ ਪੂਰੇ, I am sorry. ਦੂਸਰੀ ਲਾਈਨ ਹੈ ਇਸ ਦੀ, ਪਲੀਜ਼ ਫੋਰਗਿਵ ਮੀ। ਇਹ ਵੀ ਅਸੀਂ ਯੂਨੀਵਰਸ ਨੂੰ ਕਹਿਣਾ, ਮੈਂ ਮੇਰੇ ਤੋਂ ਜੋ ਗਲਤੀਆਂ ਹੋਈਆਂ ਨੇ, ਪਲੀਜ਼ ਫੋਰਗਿਵ ਮੀ। ਮਨ ਤੋਂ ਮਹਿਸੂਸ ਕਰਦੇ ਹੋਏ ਪੂਰੀ ਫੀਲਿੰਗ ਦੇ ਨਾਲ ਕਹਿਣਾ ਹੈ, ਪਲੀਜ਼ ਫੋਰਗਿਵ ਮੀ। ਤੀਸਰੀ ਲਾਈਨ ਹੈ I thank you. Thank you ਕਿਸ ਨੂੰ ਕਹਿਣਾ? ਇਹ ਵੀ ਅਸੀਂ ਪਰਮਾਤਮਾ ਨੂੰ ਕਹਿਣਾ ਕਿ ਇਹ ਫੀਲ ਕਰਦੇ ਹੋਏ ਮਨ ਤੋਂ ਬਈ ਪਰਮਾਤਮਾ ਨੇ ਮੈਨੂੰ ਮਾਫ ਕਰਤਾ ਹੈ, ਇਸ ਕਰਕੇ ਪਰਮਾਤਮਾ ਦਾ thank you ਕਰਨਾ ਹੈ। ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਕਹਿਣਾ ਹੈ, ਇਸ ਦੀ ਜਿਹੜੀ ਚੌਥੀ ਲਾਈਨ ਹੈ, I love you. I love you ਕਿਸ ਨੂੰ ਕਹਿਣਾ? ਇਹ ਵੀ ਪਰਮਾਤਮਾ ਨੂੰ ਕਹਿ ਰਹੇ ਹਾਂ। ਇਸ ਤਰ੍ਹਾਂ ਕਹਿਣਾ ਆਈ ਲਵ you ਜਿਸ ਤਰ੍ਹਾਂ ਇੱਕ ਛੋਟਾ ਬੱਚਾ ਆਪਣੇ ਮਾਤਾ ਪਿਤਾ ਨੂੰ ਹੱਗ ਕਰਦਾ, ਗਲੇ ਲੱਗ ਜਾਂਦਾ, ਉਸ ਤਰ੍ਹਾਂ ਅਸੀਂ ਫੀਲ ਕਰਦੇ ਹੋਏ ਕਹਿਣਾ ਹੈ ਆਈ ਲਵ you. Puri feeling ਦੇ ਨਾਲ ਆਈ ਲਵ you ਪਰਮਾਤਮਾ ਨੂੰ ਕਹਿਣਾ ਹੈ। ਅਸੀਂ ਕਿਸੇ ਇਨਸਾਨ ਨੂੰ ਨਹੀਂ ਪ੍ਰੇਅਰ ਕਰ ਰਹੇ, ਅਸੀਂ ਕਹਿ ਰਹੇ ਹਾਂ ਉਸ ਯੂਨੀਵਰਸ ਨੂੰ, ਪਰਮਾਤਮਾ ਨੂੰ ਇਹ ਪ੍ਰੇਅਰ ਕਰ ਰਹੇ ਹਾਂ ਅਸੀਂ। ਇਹ ਚਾਰ ਲਾਈਨਾਂ ਰੋਜ਼ਾਨਾ ਚਾਰ ਪੰਜ ਮਿੰਟ ਲਈ ਜ਼ਰੂਰ ਕਹਿਣੀਆਂ ਚਾਹੀਦੀਆਂ ਨੇ। ਫੋਰਗਿਵਨੈਸ ਪ੍ਰੇਅਰ ਹੈ। ਅਗਰ ਅਸੀਂ ਪਰਮਾਤਮਾ ਨੂੰ ਨਹੀਂ ਮੰਨਦੇ ਜਾਂ ਕੋਈ ਹੋਰ ਪਰਮਾਤਮਾ ਨੂੰ ਨਹੀਂ ਮੰਨਦਾ, ਕੋਈ ਗੱਲ ਨਹੀਂ, ਕਿਉਂਕਿ ਇਹ ਪ੍ਰੇਅਰ ਤਾਂ ਯੂਨੀਵਰਸ ਨੂੰ ਕਹਿਣੀ ਹੈ। I love you, forgive, sorry ਸ਼ਬਦ ਵੈਸੇ ਵੀ ਅਸੀਂ ਰੋਜ਼ਾਨਾ ਜ਼ਿੰਦਗੀ 'ਚ ਚਾਰ ਸ਼ਬਦ ਤਾਂ ਵੈਸੇ ਵੀ ਬੋਲਦੇ ਹਾਂ, ਫਿਰ ਅੱਜ ਇਹ ਕਹਿ ਹੀ ਦੋ। ਕਿਹੜੇ? I am sorry, please forgive me, thank you, I love you. ਅਸੀਂ ਉਸ ਯੂਨੀਵਰਸ ਨੂੰ ਕਹਿ ਰਹੇ ਹਾਂ। ਇਸ ਵੀਡੀਓ ਨੂੰ ਤੁਸੀਂ ਪੂਰੇ, ਮਤਲਬ ਜਦੋਂ ਇਹ ਚਾਰ ਲਾਈਨਾਂ ਕਹਿਣੀਆਂ ਨੇ ਜੋ ਮੈਂ ਵੀਡੀਓ 'ਚ ਦਸੀਆਂ ਨੇ, ਪੂਰੇ ਆਪਣੇ ਮਨ ਤੋਂ ਫੀਲਿੰਗ ਫੀਲ ਕਰਦੇ ਹੋਏ ਆਪਣੀਆਂ ਗਲਤੀਆਂ ਨੂੰ ਇਹ ਚਾਰ ਲਾਈਨਾਂ ਬੋਲਣੀਆਂ ਨੇ, ਠੀਕ ਹੈ ਜੀ। ਇਸ ho'oponopono ਸ਼ਬਦ ਨੂੰ ਤੁਸੀਂ ਗੂਗਲ ਦੇ ਵਿੱਚ ਵੀ ਸਰਚ ਕਰਕੇ ਦੇਖ ਸਕਦੇ ਹੋ। ਜੇ ਕੋਈ ਮੇਰੇ ਕੋਲ ਪ੍ਰਸ਼ਨ ਪੁੱਛਣਾ ਤਾਂ ਮੇਰਾ reiki ਪੇਜ ਦੇ ਉੱਤੇ ਮੈਨੂੰ ਮੈਸੇਜ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਖੁਸ਼ ਰਹੋ, ਸੇਫ ਰਹੋ, ਸਿਹਤਮੰਦ ਰਹੋ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank.